ਤੁਸੀਂ ਸਾਰੇ ਜਾਣੇ Baaghi ਨੂੰ ਤਾਂ ਜਾਣਦੇ ਹੀ ਹੋਵੋਗੇ, ਜੋ ਕਿ ਇੱਕ ਪੰਜਾਬੀ ਸਿੰਗਰ ਆ ਤੇ ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਵੀ ਆ। ਤੇ ਪਿੱਛੇ ਜੇ Baaghi ਦਾ ਇੱਕ ਗਾਣਾ ਵੀ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ, ਜੇਲ ਬ੍ਰੇਕ, ਜਿਸ ਵਿੱਚ Karan Aujla ਨੂੰ Baaghi ਨੇ ਦਿੱਤਾ ਸੀਗਾ ਰਿਪਲਾਈ ਤੇ ਉਸ ਗਾਣੇ ਵਿੱਚ ਸਿੱਧੂ ਮੂਸੇਵਾਲੇ ਦੀ ਤਾਰੀਫ ਵੀ ਕੀਤੀ ਸੀਗੀ। Baaghi ਨੇ ਕਿਹਾ ਸੀਗਾ ਕਿ ਪੈਰ ਬਰਾਬਰ ਸਮਝੇ ਲੌਂਡਾ ਅੱਤ ਫਿਰਦਾ ਆ ਚੱਕੀ, ਜਿੰਨਾ ਚਿਰ ਸੀ ਫੁੱਫੜ ਤੇਰਾ ਜਿਉਂਦਾ ਬਾਂਹ ਪਾ ਕੇ ਸੀ ਰੱਖੀ। ਪਰ Baaghi ਦੇ ਰਿਪਲਾਈ ਤੋਂ ਬਾਅਦ Karan Aujla ਕੋਈ ਖਾਸਾ ਰਿਪਲਾਈ ਤਾਂ ਨਹੀਂ ਆਇਆ, ਪਰ Baaghi ਨੇ ਆ ਕੱਲ ਪਰਸੋਂ ਵਾਲੇ ਆਪਣੇ ਨਵੇਂ ਸ਼ੋਅ ਵਿੱਚ Karan Aujla ਨੂੰ ਇੱਕ ਹੋਰ ਰਿਪਲਾਈ ਕਰ ਦਿੱਤਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ ਕਿ Karan Aujla ਦੇ ਕੈਨੇਡਾ ਵਾਲੇ ਘਰ ਤੇ ਗੋਲੀਆਂ ਚੱਲੀਆਂ ਸੀ ਤੇ Karan Aujla Canada ਤੋਂ ਦੁਬਈ ਵਿੱਚ ਸ਼ਿਫਟ ਹੋ ਗਿਆ ਸੀ ਤੇ ਉਸੇ ਨੂੰ ਲੈ ਕੇ ਸਿੰਗਰ Baaghi ਦੇ ਵੱਲੋਂ Karan Aujla ਨੂੰ ਇੱਕ ਵੱਡਾ ਰਿਪਲਾਈ ਕਰ ਦਿੱਤਾ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਆ। Baaghi ਨੇ Karan Aujla ਨੂੰ ਕਿਹਾ ਕਿ ਮੈਂ ਸਿੱਖ ਕੌਮ ਨਾਲ ਤੁਰਾਂ ਤੁਰਦਾ ਨੀ ਝੁੱਕ ਕੇ, ਤੇ ਬੈਠਾ ਤੇਰੇ ਵਾਂਗੂ ਛੱਕਿਆ ਦੁਬਈ ਨੀ ਉਹ ਲੁੱਕ ਕੇ। Baaghi ਦੇ ਇਹ ਵਾਲੇ ਬੋਲਾਂ ਨੂੰ ਸੁਣ ਕੇ ਸਾਫ਼ ਪਤਾ ਲੱਗ ਰਿਹਾ ਕਿ ਇਹ ਵਾਲਾ ਰਿਪਲਾਈ Baaghi ਨੇ Karan Aujla ਨੂੰ ਹੀ ਦਿੱਤਾ ਆ। ਤੇ ਬਾਕੀ ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ, ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ।